Hi guys, welcome to my new video. Guys, ਇੱਕ ਮਿੰਟ ਰੁਕ ਜਾਓ, ਵੀਡੀਓ ਸਕਿਪ ਨਾ ਕਰਿਓ, ਵੀਡੀਓ ਪੂਰੀ ਦੇਖ ਕੇ ਜਾਇਓ, ਕਿਉਂਕਿ ਮੈਨੂੰ ਕਈ ਜਣਿਆਂ ਨੇ ਪੁੱਛਿਆ ਸੀਗਾ ਕਿ ਤੁਹਾਡੀ ਮੰਮੀ ਬਾਰੇ, ਮੇਰੀ ਮੰਮੀ ਬਾਰੇ, ਕਿ ਬਹੁਤ ਜਣਿਆਂ ਨੇ ਪੁੱਛਿਆ ਸੀਗਾ, ਤੇ ਇਸ ਕਰਕੇ ਵੀਡੀਓ ਪੂਰੀ ਦੇਖਿਓ, ਤੁਹਾਨੂੰ ਪੂਰੀ ਡਿਟੇਲ ਦੱਸੂਗਾ ਅੱਜ। ਜਿਨ੍ਹਾਂ ਦੇ ਜੇ ਵੀ ਮਨ ਦੇ ਵਿੱਚ ਜੋ ਸਵਾਲ ਹੋਣਗੇ, ਜੋ ਕੁਐਸਚਨ ਹੋਣਗੇ, ਇਹ ਸਭ ਖਤਮ ਹੋ ਜਾਣੇ ਆ। ਸਭ ਤੋਂ ਪਹਿਲੀ ਚੀਜ਼ ਤਾਂ ਜੀ ਸਭ ਮੈਨੂੰ ਪੁੱਛਦੇ ਸੀਗੇ ਕਿ ਤੁਹਾਡੀ ਮੰਮੀ ਨੂੰ ਹੋਇਆ ਕੀ ਸੀਗਾ। ਸਭ ਤੋਂ ਪਹਿਲੀ ਚੀਜ਼ ਜੀ, ਮੰਮੀ ਨੂੰ ਇੱਕ ਪ੍ਰੋਬਲਮ ਸੀ ਸ਼ੂਗਰ ਦੀ, ਤੇ ਦੂਸਰਾ ਥੋੜ੍ਹੇ ਬਹੁਤ ਰੱਬ ਜਾਣੇ ਮੰਮੀ ਕਹਿੰਦੀ ਸੀ ਕਿ ਥਾਇਰਾਇਡ ਹੈਗਾ ਕਿ ਨਹੀਂ ਹੈਗਾ, ਇਹ ਮੈਨੂੰ ਕਨਫਰਮ ਨਹੀਂ ਹੈਗਾ। ਤੇ ਕੁਝ ਲੋਕਾਂ ਦੇ ਗਾਈਜ਼ ਕਮੈਂਟ ਮੈਨੂੰ ਬਹੁਤ ਆਏ ਸੀਗੇ ਕਿ ਤੁਹਾਡੀ ਮੰਮੀ ਐਕਸਪਾਇਰ ਹੋਏ, ਕਿਵੇਂ ਹੋਏ, ਕੀ ਚੀਜ਼ ਹੋਈ, ਕਦ ਹੋਏ। ਮੈਨੂੰ ਇਹ ਚੀਜ਼ ਦੇ ਬਹੁਤ ਕਮੈਂਟ ਆਏ ਸੀਗੇ। ਇਹ ਚੀਜ਼ ਬਾਰੇ ਮੈਂ ਆਪਣੀ ਵੀਡੀਓ 'ਚ ਕਿਸੇ ਵਿੱਚ ਵੀ ਨਹੀਂ ਖੁੱਲ੍ਹ ਕੇ ਗੱਲ ਨਹੀਂ ਕੀਤੀ ਹੈਗੀ, ਬਟ ਇਸ ਵੀਡੀਓ ਵਿੱਚ ਮੈਂ ਆਪਣੀ ਉਹ ਮੰਮੀ ਬਾਰੇ ਉਹ ਸਾਰੀ ਗੱਲ ਮੈਂ ਤੁਹਾਨੂੰ ਖੁੱਲ੍ਹ ਕੇ ਦੱਸੂੰਗਾ। ਹੋਇਆ ਕੀ ਸੀਗਾ ਗਾਈਜ਼। ਹੁਣ ਹਾਲਾਂਕਿ ਦੇਖੋ ਕੱਲ੍ਹ ਮੰਮੀ ਦੀ ਤਿੱਥ ਵੀ ਆ, ਕੱਲ੍ਹ ਅਸੀਂ ਮੰਮੀ ਦੀ ਰੋਟੀ ਕੱਢਣੀ ਆ। ਤੇ ਸਭ ਤੋਂ ਪਹਿਲਾਂ ਜੀ ਉਹ ਤੂੰ ਤੂੰ ਵੀ ਆ ਜਾ ਦੋ ਮਿੰਟ ਗਾਈਜ਼, ਇੱਕ ਮਿੰਟ ਇਹਨੂੰ ਬੁਲਾ ਲਵਾਂ। ਤੇ ਹੋਇਆ ਇਸ ਤਰ੍ਹਾਂ ਸੀਗਾ ਜੀ, ਫਰਵਰੀ ਦਾ ਦਿਨ ਸੀਗਾ ਜੀ ਗਾਈਜ਼, ਫਰਵਰੀ ਸੀਗੀ, ਜਿਵੇਂ ਆਪਣੇ ਹੁਣ ਦਿਨ ਚੱਲਦੇ ਪਏ ਆ, ਇਹੋ ਜਿਹੇ ਦਿਨ ਸੀਗੇ। ਥੋੜ੍ਹੀ ਟੋਪੀ ਉੱਪਰ ਕਰ ਲਾ, ਹਾਂ ਹੁਣ ਠੀਕ ਆ, ਅੱਖਾਂ ਦਿਖ ਰਹੀਆਂ। ਤੇ ਫਰਵਰੀ ਦੇ ਦਿਨ ਸੀਗੇ, ਤੇ ਫਰਵਰੀ ਵਿੱਚ ਹੋਇਆ ਕਿ ਰਾਤ ਨੂੰ ਨਾ ਮੰਮੀ ਨੇ ਸਭ ਨੂੰ ਰੋਟੀ ਪਾਣੀ ਖਵਾਇਆ, ਸਭ ਕੁਝ ਖਵਾ ਕੇ ਤੇ ਨਾਟਕ ਵੀ ਦੇਖਿਆ, ਸਭ ਕੁਝ ਦੇਖਿਆ, ਸਭ ਕੁਝ ਕਰਾ ਪੀ ਕੇ ਆਪਣਾ ਰਾਤ ਨੂੰ ਉਹ ਦਸ ਸਾਢੇ ਦਸ ਮੰਮੀ ਮੈਨੂੰ ਕਹਿੰਦੀ ਕਿ ਮੈਂ ਸੌਂ ਰਹੀ ਆ। ਮੈਂ ਕਿਹਾ ਚਲੋ ਠੀਕ ਹੈ ਜੀ ਮੰਮੀ ਤੁਸੀਂ ਸੋ ਜਾਓ। ਮੈਂ ਬੈਠਾ ਸੀਗਾ ਜੀ, ਮੈਂ ਮੈਂ ਆਪਣੇ ਫੋਨ ਦੇ ਉੱਪਰ ਕੁਝ ਕਰ ਰਿਹਾ ਸੀਗਾ, ਕਿ ਪਤਾ ਨਹੀਂ ਫੇਸਬੁੱਕ ਦੇਖ ਰਿਹਾ, ਪਤਾ ਨਹੀਂ ਕੁਝ ਦੇਖ ਰਿਹਾ ਸੀਗਾ। ਤੇ ਉਸ ਤੋਂ ਬਾਅਦ ਮੈਂ ਸਾਢੇ ਕੁ ਗਿਆਰਾਂ ਪੌਣੇ ਬਾਰਾਂ ਵਜੇ ਨਾ ਮੈਂ ਇੰਨੀ ਕੁ ਚੀਜ਼ ਮੈਂ ਫੇਸਬੁੱਕ ਦੇ ਉੱਪਰ ਵੀਡੀਓ ਦੇਖੀ ਹੈ ਕਿ ਉਹ ਕਹਿੰਦੇ ਕਿ ਭੁਚਾਲ ਆਇਆ। ਤੇ ਮੈਂ ਮੰਮੀ ਨੂੰ ਕਿਹਾ, ਮੈਂ ਕਿਹਾ ਮੰਮੀ ਨੂੰ ਉਠਾ ਕੇ ਮੈਂ ਕਿਹਾ ਮੰਮੀ ਇੱਥੇ ਵੀਡੀਓ ਆਈ ਹੈ ਲਾਈਵ, ਤੇ ਉਹ ਕਹਿੰਦੇ ਕਿ ਭੁਚਾਲ ਆਇਆ ਹੋਇਆ। ਮੰਮੀ ਨੇ ਉਸੀ ਟਾਈਮ ਉੱਠ ਕੇ, ਮੰਨ ਲਓ ਤੁਸੀਂ ਪੌਣੇ ਕੁ ਬਾਰਾਂ ਦਾ ਟਾਈਮ ਹੋਣਾ, ਪੌਣੇ ਬਾਰਾਂ ਬਾਰਾਂ ਦਾ, ਤੇ ਮੰਮੀ ਨੇ ਉੱਠ ਕੇ ਟੀ ਵੀ ਚਲਾਇਆ, ਸਭ ਕੁਝ ਕੀਤਾ ਤੇ ਉਹਦੇ ਵਿੱਚ ਦੇਖਿਆ, ਪਰ ਟੀ ਵੀ ਵਿੱਚ ਉਹ ਨਿਊਜ਼ ਨਹੀਂ ਆ ਰਹੀ ਸੀਗੀ ਕਿ ਭੁਚਾਲ ਆਇਆ। ਮੈਂ ਕਿਹਾ ਮੰਮੀ ਪਰ ਆਹ ਫੇਸਬੁੱਕ ਦੇ ਵਿੱਚ ਦਿਖਾ ਰਹੇ ਸੀਗੇ। ਮੰਨ ਲਓ ਬਾਰਾਂ ਵੱਜ ਗਏ, ਬਾਰਾਂ ਵਜੇ ਤੋਂ ਬਾਅਦ ਜੀ ਹੁਣ ਤੁਸੀਂ ਦੇਖ ਲਓ ਜੀ, ਮੈਂ ਵੀ ਸੋ ਗਿਆ, ਫੋਨ ਫੋਨ ਰੱਖਿਆ, ਮੰਮੀ ਵੀ ਸੋ ਗਈ ਆ। ਤੇ ਢਾਈ ਕੁ ਵਜੇ ਮੇਰੀ ਅੱਖ ਖੁੱਲ੍ਹੀ ਆ, ਢਾਈ ਕੁ ਵਜੇ ਅੱਖ ਖੁੱਲ੍ਹੀ ਤੇ ਮੈਂ ਕਿਹਾ ਯਾਰ, ਮੈਂ ਉੱਠਿਆ ਤੇ ਮੰਮੀ ਨੂੰ ਦੇਖਿਆ ਕਿ ਮੰਮੀ ਉਹ ਸਾਹਮਣੇ ਕੁਰਸੀ 'ਤੇ ਬੈਠੇ ਤੇ ਡੈਡੀ ਉਹਨਾਂ ਦੇ ਕੋਲੇ ਖੜ੍ਹੇ। ਤੇ ਮੈਂ ਕਹੀ ਜਾਂਦਾ ਯਾਰ ਕੀ ਹੋ ਗਿਆ ਇਹ, ਮਤਲਬ ਕਿ ਇੰਨੀ ਠੰਡ ਦਾ ਟਾਈਮ ਆ ਤੇ ਮੰਮੀ ਉੱਥੇ ਬੈਠੀ ਹੈ ਤੇ ਡੈਡੀ ਇਹਨਾਂ ਦੇ ਕੋਲੇ ਖੜ੍ਹੇ ਨੇ। ਤੇ ਮੈਂ ਡੈਡੀ ਨੂੰ ਕਿਹਾ, ਮੈਂ ਕਿਹਾ ਤੁਸੀਂ ਨਹੀਂ ਆ ਇਹਨਾਂ ਦੇ ਕੋਟੀ ਸਵੈਟਰ ਕੁਛ ਤਾਂ ਪਾ ਲਓ ਜਾਂ ਕੋਈ ਸ਼ਾਲ ਦੇ ਦਿਓ ਕਿ ਤੁਸੀਂ ਇੰਨੀ ਠੰਡ ਦੇ ਵਿੱਚ ਤੁਸੀਂ ਉੱਥੇ ਮੰਮੀ ਨੂੰ ਬਿਠਾਇਆ ਹੋਇਆ।
ਤੇ ਡੈਡੀ ਕਹਿੰਦੇ ਕਿ ਤੇਰੀ ਮੰਮੀ ਮੈਨੂੰ ਕਹਿੰਦੀ ਕਿ ਮੈਨੂੰ ਸਾਹ ਨਹੀਂ ਆ ਰਿਹਾ। ਤੇ ਡੈਡੀ ਜੀ ਕੀ ਕਰ ਰਹੇ, ਡੈਡੀ ਨਾ ਐ ਪਿੱਠ ਮਲਦੇ ਪਏ ਮੰਮੀ ਦੀ, ਐ ਜਿਵੇਂ ਪਿੱਠ ਮਲਦੇ ਹੁੰਦੇ ਨਾ, ਐ ਪਿੱਠ ਮਲਦੇ ਸੀਗੇ। ਤੇ ਮੈਂ ਉੱਥੇ ਦੋ ਕੁ ਮਿੰਟ ਬੈਠਾ, ਦੇਖੀ ਗਏ, ਦੇਖੀ ਗਏ, ਦੇਖੀ ਗਏ। ਫਿਰ ਮੈਂ ਉੱਠ ਕੇ ਜਦ ਮੰਮੀ ਕੋਲ ਆਇਆ ਤੇ ਮੈਂ ਮੰਮੀ ਨੂੰ ਪੁੱਛਿਆ, ਮੈਂ ਕਿਹਾ ਮੰਮੀ ਕੀ ਹੋਇਆ? ਮੰਮੀ ਕੁਛ ਨਹੀਂ ਬੋਲ ਰਹੀ। ਤੇ ਉਸ ਤੋਂ ਬਾਅਦ ਨਾ ਫਿਰ ਉਹ ਗਰਦਨ ਮਾਰਦੇ ਪਏ ਸੀ, ਜਿਵੇਂ ਹੁਣ ਕਹਿੰਦੇ ਕਿਸੇ ਬੰਦੇ ਨੂੰ ਜੇ ਸਾਹ ਨਹੀਂ ਆਉਂਦਾ ਹੁੰਦਾ, ਉਹ ਕਰਦਾ ਹੁੰਦਾ
ਏਦਾਂ ਏਦਾਂ।
ਐਂ ਕਰਦਾ ਹੁੰਦਾ ਨਾ, ਆਵਾਜ਼ ਆਉਂਦੀ ਹੁੰਦੀ ਆ ਕਿ ਮੈਨੂੰ ਕਿਸੇ ਪਾਸੋਂ ਸਾਹ ਆ ਜੇ। ਤੇ ਉਸ ਤੋਂ ਬਾਅਦ ਇਹ ਹੈ ਕਿ ਡੈਡੀ ਕਹਿੰਦੇ ਕਿ ਯਾਰ ਮੈਨੂੰ ਤਾਂ ਯਾਰ ਇਹਦਾ ਪਤਾ ਨਹੀਂ ਲੱਗ ਰਿਹਾ ਕਿ ਕੀ ਹੋ ਰਿਹਾ, ਕਿ ਚੱਲ ਨਹੀਂ ਹੈ ਤੂੰ ਨਾਲ ਦੀ ਆਂਟੀ ਨੂੰ ਬੁਲਾ ਕੇ ਲੈ ਕੇ ਆ।
ਹਾਂ।
ਮੈਂ ਕਿਹਾ ਠੀਕ ਆ, ਕੋਈ ਗੱਲ ਨਹੀਂ। ਤੇ ਉਸ ਤੋਂ ਬਾਅਦ ਫਿਰ ਡੈਡੀ ਨੇ ਜਦ ਪਿੱਠ ਜਿਹੀ ਮਲੀ ਤੇ ਡੈਡੀ ਕਹਿੰਦੇ ਕਿ ਮੇਰੇ ਤੋਂ ਥੋੜ੍ਹਾ ਜਿਹਾ ਪਾਣੀ ਪੀਤਾ ਉਹਨੇ ਤੇ ਦੋ ਦਾਣੇ ਚੀਨੀ ਦੇ ਜ਼ਰੂਰ ਖਾਧੇ ਨੇ। ਉਸ ਤੋਂ ਬਾਅਦ ਕੀ ਹੋਇਆ ਜੀ ਗਾਇਜ਼, ਮੰਮੀ ਕੁਰਸੀ 'ਤੇ ਬੈਠੇ ਸੀਗੇ, ਕੁਰਸੀ 'ਤੇ ਬੈਠੇ ਬੈਠੇ ਉਹਨਾਂ ਨੇ ਨਾ ਐ ਅੰਗੜਾਈ ਲਿੱਤੀ। ਮੈਂ ਉਹਨਾਂ ਦੀ ਬਾਂਹ ਫੜੀ ਹੋਈ ਆ, ਉਹਨਾਂ ਨੇ ਬਾਂਹ ਦਾ ਮਤਲਬ ਕਿ ਤੂੰ ਮੈਨੂੰ ਐ ਮਹਿਸੂਸ ਹੋ ਰਿਹਾ ਕਿ ਪੂਰਾ ਜ਼ੋਰ ਲੱਗ ਰਿਹਾ। ਉਹਨਾਂ ਨੇ ਐ ਬਾਂਹ ਫੜੀ, ਐ ਅੰਗੜਾਈ ਲਿੱਤੀ ਆ, ਅੰਗੜਾਈ ਲੈ ਕੇ ਜੀ ਬਸ ਉਹ ਪਿੱਛੇ ਨੂੰ ਗਰਦਨ ਜੀ ਸਿੱਟ ਗਏ ਨੇ ਤੇ ਮੰਮੀ ਦੇ ਉੱਥੇ ਉੱਥੇ ਨਾ ਮਤਲਬ ਕਿ ਸਵਾਸ ਨਿਕਲ ਗਏ। ਤੇ ਡੈਡੀ ਕਹਿੰਦੇ ਯਾਰ ਤੂੰ ਜਾ ਕੇ ਉਹਨਾਂ ਨੂੰ ਬੁਲਾ ਕੇ ਲਿਆ, ਕਹਿੰਦਾ ਦੇਖ ਕੀ ਹੋਇਆ ਕੀ ਨਹੀਂ ਹੋਇਆ। ਮੈਂ ਜਾ ਕੇ ਗਿਆ ਰਾਤ ਨੂੰ, ਉਹਨਾਂ ਨੂੰ ਬੁਲਾਇਆ, ਮੈਂ ਕਿਹਾ ਆਂਟੀ ਕਿ ਇੱਦਾਂ ਕਰਕੇ ਆਇਓ ਘਰੇ ਮਾੜਾ ਜਿਹਾ ਕਿ ਆਹ ਦੇਖਿਓ ਯਾਰ ਮੰਮੀ ਨੂੰ ਕੀ ਹੋਇਆ, ਮੰਮੀ ਬੋਲਦੀ ਨਹੀਂ। ਤੇ ਉਹ ਆਂਟੀ ਆਈ, ਆਂਟੀ ਨੇ ਭੱਜੀ ਭੱਜੀ ਆਈ, ਉਹਨਾਂ ਨੇ ਬੋਲਿਆ, ਉਹ ਕਹਿੰਦੀ ਗੋਲੂ ਦੀ ਮਾਂ, ਉਹ ਗੋਲੂ ਦੀ ਮਾਂ, ਪਰ ਜੇ ਕੁਛ ਹੋਵੇ ਤਾਂ ਬੋਲੇ। ਮੰਮੀ ਬੋਲਦੀ ਨਹੀਂ। ਉਹਨਾਂ ਦਾ ਮੁੰਡਾ ਵੀ ਆ ਗਿਆ ਤੇ ਮੁੰਡੇ ਨੇ ਕੀ ਕੀਤਾ ਕਿ ਉਹਨਾਂ ਨੇ ਵੀ ਦੇਖਿਆ, ਉਹਨਾਂ ਨੇ ਕੀ ਕੀਤਾ ਕਿ ਕਹਿੰਦਾ ਕਿ ਮੰਮੀ ਨੂੰ ਕਹਿੰਦਾ ਫੜ, ਕਹਿੰਦਾ ਅੰਦਰ ਬੈੱਡ 'ਤੇ ਪਾਓ। ਬੈੱਡ 'ਤੇ ਪਾਇਆ, ਬੈੱਡ 'ਤੇ ਬਾਕੀ ਉਹਨਾਂ ਦੀ ਚੈਸਟ ਦੇ ਉੱਪਰ ਨਾ ਐਂ ਐਂ ਮਤਲਬ ਕਿ ਕਈ ਵਾਰ ਨੱਪਿਆ, ਪਰ ਮਤਲਬ ਕਿ ਕੋਈ ਹਿਲ ਡੁੱਲ ਨਹੀਂ, ਕੋਈ ਕੁਛ ਨਹੀਂ, ਕੁਛ ਵੀ ਨਹੀਂ ਜੀ।
ਤਾਂ ਕਿ ਠੀਕ ਹੋ ਜਾਏ।
ਅਤੇ ਉਸ ਤੋਂ ਬਾਅਦ ਫਿਰ ਨਾਲ ਦੇ ਗੁਆਂਢੀ ਆਏ, ਉਹ ਆਟੋ ਚਲਾਉਂਦੇ ਸੀਗੇ। ਉਹ ਕਹਿੰਦੇ ਜੀ ਤੁਸੀਂ ਜੇ ਕਹਿੰਦੇ ਹੋ ਤਾਂ ਆਪਾਂ ਨਹੀਂ ਹੈ ਤਾਂ ਇਹਨਾਂ ਨੂੰ ਲੈ ਜਾਂਦੇ ਆਪਾਂ, ਜੇ ਤੁਸੀਂ ਕਹੋ ਤਾਂ ਆਪਾਂ ਜੇ ਕਿਤੇ ਲੈ ਕੇ ਆਉਣਾ ਤਾਂ ਆਪਾਂ ਲੈ ਜਾਂਦੇ ਹਾਂ। ਅਤੇ ਹੁਣ ਡੈਡੀ ਕਹਿੰਦੇ ਜੇ ਮੈਂ ਹੁਣ ਇਹਨੂੰ ਲੈ ਕੇ ਤਾਂ ਤਾਂ ਜਾਵਾਂ ਜੇ ਮੈਨੂੰ ਇਹਦੇ ਵਿੱਚ ਕੁਛ ਦਿਖਦਾ ਹੋਵੇ। ਕਹਿਣ ਦਾ ਭਾਵ ਡੈਡੀ ਦਾ ਕਿ ਜੇ ਕੋਈ ਸਰੀਰ ਦੇ ਵਿੱਚ ਹਿਲ ਜੁਲ ਹੋਵੇ ਜਾਂ ਕੁਛ ਹੋਵੇ ਤਾਂ ਹੀ ਤਾਂ ਮੈਂ ਇਹਨੂੰ ਲੈ ਕੇ ਆਵਾਂ। ਜਦ ਮੈਨੂੰ ਸਰੀਰ ਦੇ ਵਿੱਚ ਤਾਂ ਕੁਛ ਦਿਖ ਨਹੀਂ ਰਿਹਾ, ਕੋਈ ਹਿਲ ਡੁੱਲ ਨਹੀਂ ਦਿਖ ਰਹੀ, ਹੁਣ ਇੱਥੇ ਲੈ ਕੇ ਜਾਊਂਗਾ ਅਤੇ ਉੱਥੇ ਜਾ ਕੇ ਫਿਰ ਹੋਸਪਿਟਲ ਵਾਲੇ ਹੋਣਗੇ, ਉਹ ਤਾਂ ਉਹੀ ਜਾ ਕੇ ਆਕਸੀਜਨ ਵੈਂਟੀਲੇਟਰ 'ਤੇ ਲਾ ਦਿੰਦੇ ਨੇ ਜੀ, ਸਵੇਰ ਨੂੰ ਕਹਿਣਗੇ ਜੀ ਇੰਨਾ ਬਿੱਲ ਬਣ ਗਿਆ ਤੁਹਾਡਾ। ਹੁਣ ਉਹਦੇ ਵਿੱਚ ਜੇ ਕੁਝ ਦਿਖੇ ਤਾਂ ਤਾਂ ਹੀ ਅਸੀਂ ਲੈ ਕੇ ਆਈਏ। ਉਸ ਤੋਂ ਬਾਅਦ ਗਾਈਜ਼ ਇਹਨੂੰ ਫਟਾਫਟ ਇਹਨੂੰ ਫੋਨ ਕੀਤਾ, ਇਹ ਇਹਦਾ ਫੋਨ ਬੰਦ ਸੀਗਾ, ਇਹਨੂੰ ਫੋਨ ਚੱਕ ਹੀ ਨਹੀਂ ਰਹੀ ਸੀਗੀ, ਕਿਉਂਕਿ ਗਾਈਜ਼ ਉਦੋਂ ਮੈਰਿਜ ਨਹੀਂ ਹੋਈ ਸੀਗੀ, ਇਹ ਚੱਕ ਹੀ ਨਹੀਂ ਰਹੀ ਸੀ ਫੋਨ।
ਸਵਿਚ ਆਫ ਸੀ। ਹਮ।
ਇਹਦੀ ਭੈਣਾਂ ਨੂੰ ਫੋਨ ਲਾਇਆ, ਉਹਨਾਂ ਨੂੰ ਵੀ ਪਤਾ ਨਹੀਂ ਲੱਗਿਆ। ਅਤੇ ਉਸ ਤੋਂ ਬਾਅਦ ਸਵੇਰੇ ਜਾ ਕੇ ਕਿਤੇ ਛੇ ਵਜੇ ਇਹਦੀ ਭੈਣ ਦਾ ਫੋਨ ਆਇਆ, ਉਹਨੂੰ ਫੋਨ ਕੀਤਾ ਸੀ, ਉਹਨੇ ਚੱਕਿਆ ਸੀਗਾ। ਹੁਣ ਚੱਕ ਕੇ ਕਿਹਾ, ਮੈਂ ਕਿਹਾ ਜੋਤੀ ਨੂੰ ਕਹਿ ਦੀ ਮਾੜਾ ਜਿਹਾ ਕਿ ਮੰਮੀ ਮਤਲਬ ਕਿ ਪੂਰੇ ਹੋ ਗਏ ਨੇ ਅਤੇ ਤੂੰ ਆ ਜੀ, ਇੰਨੀ ਗੱਲ ਕਹੀ ਆ।
ਉਹ ਕਮਲੀ ਸਮਝ ਰਹੀ ਹੈ ਕਿ ਮੈਂ ਆਪਣੀ ਮੰਮੀ ਦੀ ਗੱਲ ਕਰ, ਇਹਦੀ ਮੰਮੀ ਦੀ ਗੱਲ ਕਰ ਰਹੇ ਆ। ਉਹ ਤਾਂ ਉੱਥੇ ਰੋਣਾ ਚਾਲੂ, ਇਹ ਬੁੱਕਣਾ ਚਾਲੂ, ਇਹ ਚੱਕੂ, ਬਹੁਤ ਔਖਾ ਹੋ ਗਿਆ।
ਬਹੁਤ ਔਖਾ ਹੋ ਗਿਆ ਸੀ।
ਉਹ ਆਪਣੀ ਮੰਮੀ ਸਮਝੀ ਜਾਂਦੀ ਸੀਗੀ। ਫਿਰ ਇਹਦੀ ਵੱਡੀ ਭੈਣ ਨੇ ਮੈਨੂੰ ਫੋਨ ਕੀਤਾ, ਫਿਰ ਉਹਨੂੰ ਮੈਂ ਦੱਸਿਆ, ਮੈਂ ਕਿਹਾ ਉਹਦੀ ਮੰਮੀ ਨਹੀਂ, ਮੇਰੀ ਮੰਮੀ ਐਦਾਂ ਕਰਕੇ ਹੋ ਗਏ ਨੇ, ਤੇ ਉਹ ਜੋਤੀ ਨੂੰ ਦੱਸ ਦਿਓ। ਫਿਰ ਜੋਤੀ ਦਾ ਫੋਨ ਬੰਦ ਸੀਗਾ, ਫਿਰ ਇਹਨੂੰ ਫੋਨ ਕਰਕੇ ਦੱਸਿਆ। ਫਿਰ ਇਹ ਤੇ ਇਹਦੀ ਮੰਮੀ ਫਿਰ ਸਵੇਰੇ ਸਵੇਰੇ ਕਰਕੇ ਆਏ, ਤੇ ਉਸ ਤੋਂ ਬਾਅਦ ਫਿਰ ਤੁਹਾਨੂੰ ਪਤਾ ਹੀ ਹੈ ਕਿ ਉਸ ਤੋਂ ਬਾਅਦ ਅੱਗੇ ਕੀ ਕੀ ਹੁੰਦਾ, ਕੀ ਕੀ ਨਹੀਂ ਹੁੰਦਾ।
ਹੂੰ।
ਤੇ ਇੱਦਾਂ ਹੋਇਆ ਸੀ ਜੀ ਗਾਈਜ਼, ਮੇਰੀ ਮੰਮੀ ਨੇ ਇੱਦਾਂ ਹੋਏ ਸੀਗੇ, ਇੱਦਾਂ ਉਹਨਾਂ ਦੇ ਸਵਾਸ ਨਿਕਲੇ ਸੀ, ਇੱਦਾਂ ਉਹ ਖਤਮ ਹੋਏ ਸੀਗੇ। ਤੇ ਬਾਕੀ ਜੇ ਤੁਸੀਂ ਜਾਣਨਾ ਚਾਹੋਗੇ ਤੇ ਅੱਗੇ ਅਸੀਂ ਕਿੱਥੇ ਕਿੱਥੇ ਕਿਵੇਂ ਕਿਵੇਂ ਕੀ ਕੀ ਕੀਤਾ, ਤੁਹਾਨੂੰ ਉਹ ਵੀ ਦੱਸ ਦੂੰਗਾ, ਕਿਉਂਕਿ ਉਹਦੇ ਵਿੱਚ ਵੀ ਇੱਕ ਟਵਿਸਟ ਆਇਆ ਜੀ, ਉਹਦੇ ਵਿੱਚ ਵੀ ਇੱਕ ਬਦਲਾਅ ਆਇਆ, ਤੁਸੀਂ ਉਹ ਚੀਜ਼ ਦੇਖੀ ਨਹੀਂ ਹੋਣੀ।
ਹੂੰ।
ਜੇ ਜਾਣਨਾ ਚਾਹੋਗੇ ਤਾਂ ਕਮੈਂਟ ਕਰਿਓ, ਜਿਹੜੀ ਚੀਜ਼ ਦੇ ਕਮੈਂਟ ਸਭ ਤੋਂ ਜ਼ਿਆਦਾ ਹੋਣਗੇ, ਜਿਸ ਚੀਜ਼ ਦੇ ਜ਼ਿਆਦਾ ਹੋਣਗੇ, ਫਿਰ ਅੱਗੇ ਉਹੀ ਇਹੀ ਚੀਜ਼ ਨੂੰ ਮੈਂ ਕੰਟੀਨਿਊ ਕਰੂੰਗਾ, ਕਿਉਂਕਿ ਜਿਹੜਾ ਟਵਿਸਟ ਆਇਆ ਨਹੀਂ ਉਹ ਜੀ ਹਰੇਕ ਦੀ ਲਾਈਫ ਦੇ ਵਿੱਚ ਨਹੀਂ ਆਉਂਦਾ ਹੁੰਦਾ, ਹਰੇਕ ਦੇ ਨਾਲ ਨਹੀਂ ਹੁੰਦਾ, ਪਤਾ ਨਹੀਂ ਉਹ ਸਾਡੇ ਨਾਲ ਕਿਵੇਂ ਹੋ ਗਿਆ।
ਸਹੀ ਗੱਲ।
ਠੀਕ ਹੈ ਜੀ, ਤੇ ਅੱਜ ਦੀ ਵੀਡੀਓ ਬੜੇ ਇੱਥੇ ਖਤਮ ਕਰਦੇ ਹਾਂ। ਵੀਡੀਓ ਚੰਗੀ ਲੱਗੇ like comment share, channel subscribe ਕਰ ਦਿਓ। ਕਿਸੇ ਲਈ ਨਹੀਂ ਨਹੀਂ ਆ, ਮੇਰੀ ਮੰਮੀ ਲਈ ਇੱਕ ਲਾਈਕ ਜ਼ਰੂਰ ਕਰੋ ਮੇਰੀ ਵੀਡੀਓ ਨੂੰ। ਮੈਂ ਦੇਖਣਾ ਚਾਹੁੰਦਾ ਕਿ ਤੁਸੀਂ ਮੇਰੀ ਮੰਮੀ ਲਈ ਇਸ ਵੀਡੀਓ ਨੂੰ ਕਿੰਨਾ ਲਾਈਕ ਕਰੋਗੇ। ਠੀਕ ਆ ਜੀ, ਬਾਏ ਬਾਏ।